ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੇ, ਗੁਰੂ ਸਵਾਰੀ ਸਮੂਹ ਸਾਧ ਸੰਗਤ ਜੀਓ, ਅੱਜ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ 'ਚ ਜੋ ਉਹਨਾਂ ਦੇ ਸ਼ਹੀਦੀ ਸਥਾਨਾਂ ਤੋਂ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਰਹਿਨੁਮਾਈ 'ਚ ਚੱਲ ਕੇ ਤੇ ਗੁਰਮੁਖੋ ਪਿਆਰੋ, ਉਹਨਾਂ ਦੇ ਜਨਮ ਸਥਾਨਾਂ ਤੇ ਪਹੁੰਚ ਰਿਹਾ ਹੈ। ਉਹਨਾਂ ਜਨਮ ਦਿਹਾੜਿਆਂ ਦੀਆਂ ਖੁਸ਼ੀਆਂ 'ਚ, ਸ਼ਹੀਦਾਂ ਸਿੰਘਾਂ ਦੇ ਜਨਮ ਦਿਹਾੜਿਆਂ ਦੀਆਂ ਖੁਸ਼ੀਆਂ 'ਚ ਅੱਜ ਆਪਾਂ ਸਾਰੇ ਇਕੱਤਰ ਹੋਏ ਹਾਂ। ਬਾਬਾ ਦੀਪ ਸਿੰਘ ਜੀ ਦਾ ਜਨਮ ਜਿਹੜਾ ਸੀ, ਉਹ 1682 ਦੇ ਵਿੱਚ ਪਿੰਡ ਪਹੂਵਿੰਡ ਵਿਖੇ ਭਾਈ ਭਗਤਾ ਜੀ ਉਹਨਾਂ ਦੇ ਪਿਤਾ ਜੀ ਸਨ ਤੇ ਮਾਤਾ ਜਿਊਣੀ ਜੀ ਦੇ ਕੁੱਖੋਂ 1682 ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਖਸ਼ਿਸ਼ ਦੇ ਨਾਲ ਉਹਨਾਂ ਦਾ ਜਨਮ ਹੁੰਦਾ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਜਿਹੜੇ ਸੀ, ਜਨਮ ਤੋਂ ਪਹਿਲਾਂ, ਇੱਕ ਸਾਲ ਪਹਿਲਾਂ, ਗੁਰਮੁਖੋ ਪਿਆਰਿਓ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਿਲਿਆਂ ਦੀ ਉਸਾਰੀ ਕਰਵਾ ਰਹੇ ਸੀ ਅਨੰਦਪੁਰ ਸਾਹਿਬ ਤੇ ਗੁਰੂ ਸਾਹਿਬ ਜੀ ਨੇ ਸੁਨੇਹੇ ਭੇਜੇ ਸੀ, ਹੁਕਮਨਾਮੇ ਭੇਜੇ ਸੀ ਕਿ ਆ ਕੇ ਪਿੰਡਾਂ ਪਿੰਡਾਂ ਦੇ ਵਿੱਚੋਂ ਆ ਕੇ ਸੇਵਾ ਕਰੋ। ਤੇ ਗੁਰਮੁਖੋ ਪਿਆਰਿਓ, ਉਸ ਵੇਲੇ ਇਹ ਹੁਕਮਨਾਮਾ ਭਾਈ ਭਗਤਾ ਸਿੰਘ ਜੀ, ਭਾਈ ਭਗਤਾ ਜੀ ਬਾਬਾ ਦੀਪ ਸਿੰਘ ਜੀ ਦੇ ਪਿਤਾ ਨੂੰ ਵੀ ਮਿਲਿਆ ਤੇ ਉਹਨਾਂ ਨੇ ਆਪਣੇ ਸਾਥੀ, ਆਪਣੀ ਸੰਗਤ ਇਕੱਤਰ ਕਰਕੇ ਤੇ ਨਾਲ ਰਸਦਾਂ ਬਸਤਾਂ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲ ਪਹੁੰਚੇ ਨੇ। ਉੱਥੇ 40 ਦਿਨ ਇਸ ਪਰਿਵਾਰ ਨੇ, ਦੋਵਾਂ ਜੀਆਂ ਨੇ ਤੇ ਗੁਰਮੁਖੋ ਪਿਆਰਿਓ ਸਾਰੀ ਸੰਗਤ ਨੇ ਸੇਵਾ ਕੀਤੀ ਹੈ। ਜਦੋਂ ਸੇਵਾ ਕੀਤੀ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਗੁਰਮੁਖੋ ਪਿਆਰਿਓ ਇਹਨਾਂ ਦੀ ਸੇਵਾ ਸੰਪੰਨ ਹੋਈ, 40 ਦਿਨ ਸੇਵਾ ਕੀਤੀ ਤੇ ਦਰਬਾਰ ਸਜਿਆ ਹੋਇਆ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਭਗਤਾ ਜੀ, ਤੁਸੀਂ ਬਹੁਤ ਸੇਵਾ ਕੀਤੀ ਹੈ ਦੋਵਾਂ ਜੀਆਂ ਨੇ, ਤੇ ਮੰਗੋ ਜੋ ਮੰਗਦੇ ਜੇ। ਤੇ ਗੁਰਮੁਖੋ ਪਿਆਰਿਓ, ਇਤਿਹਾਸ ਵਿੱਚ ਆਉਂਦਾ ਕਿ ਉਸ ਵੇਲੇ ਬਾਬਾ ਭਾਈ ਭਗਤਾ ਜੀ ਦੀ ਉਮਰ ਜਿਹੜੀ ਸੀ, ਗੁਰੂ ਬਾਬਾ ਦੀਪ ਸਿੰਘ ਜੀ ਦੇ ਪਿਤਾ ਦੀ, ਉਹ 70 ਸਾਲ ਦੀ ਉਮਰ ਸੀ ਤੇ ਇਹਨਾਂ ਦੀ ਪਤਨੀ ਜਿਹੜੀ ਸੀ ਮਾਤਾ ਜਿਊਣੀ ਜੀ, ਬਾਬਾ ਦੀਪ ਸਿੰਘ ਜੀ ਦੇ ਮਾਤਾ ਜੀ, ਉਹਨਾਂ ਦੀ ਉਮਰ 80 ਸਾਲ ਸੀ। 10 ਸਾਲ ਉਮਰ ਜਿਹੜੀ ਸੀ ਆਪਣੇ ਪਤੀ ਨੂੰ ਵੱਧ ਸੀ। ਤੇ ਉਸ ਵੇਲੇ ਮਨ ਦੇ ਵਿੱਚ ਆਉਂਦਾ ਹੈ ਕਿ ਇੰਨੀ ਵਡੇਰੀ ਉਮਰ ਹੈ, 80 ਸਾਲ ਦੀ ਉਮਰ ਹੈ, ਤੇ ਮੰਗਦੀ ਨੂੰ ਵੀ ਸੰਗ ਆਉਂਦੀ ਸੀ ਕਿ ਹੁਣ ਮੈਂ ਕਿਸ ਤਰ੍ਹਾਂ ਪੁੱਤਰ ਦੀ ਦਾਤ ਜਿਹੜੀ ਉਹ ਪ੍ਰਾਪਤ ਕਰਾਂ, ਮੰਗਾਂ। ਇਸ ਵੇਲੇ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਤਿੰਨ ਵਾਰ ਬਚਨ ਕੀਤੇ ਤੇ ਗੁਰਮੁਖੋ ਪਿਆਰਿਓ, ਮਾਤਾ ਜਿਊਣੀ ਜੀ ਕਹਿਣ ਲੱਗੇ, ਪਾਤਸ਼ਾਹ ਜੀ, ਆਪ ਤੁਸੀਂ ਜਾਣਦੇ ਹੀ ਹੋ, ਤੁਹਾਡੇ ਕੋਲ ਮੰਗਣ ਦੀ ਕੀ ਲੋੜ ਹੈ? ਤੇ ਗੁਰਮੁਖੋ ਪਿਆਰਿਓ, ਉਸ ਵੇਲੇ ਬਾਬਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਤੁਹਾਡੇ ਘਰ ਪੁੱਤਰ ਹੋਵੇਗਾ, ਤੁਹਾਡੇ ਮਨ ਦੇ ਵਿੱਚ ਜੋ ਸ਼ਰਧਾ ਭਾਵਨਾ ਹੈ ਤੇ ਉਹ ਤੁਹਾਡੇ ਘਰ ਪੁੱਤਰ ਹੋਵੇਗਾ ਤੇ ਉਹਦਾ ਨਾਮ ਦੀਪ ਰੱਖਿਓ। ਤੇ ਗੁਰਮੁਖੋ ਪਿਆਰਿਓ, ਇਸੇ ਤਰ੍ਹਾਂ ਹੀ 10 ਮਹੀਨਿਆਂ ਬਾਅਦ ਫਿਰ ਬਾਬਾ ਜੀ ਦਾ ਜਨਮ ਹੁੰਦਾ, ਬਾਬਾ ਦੀਪ ਸਿੰਘ ਜੀ ਦਾ। ਤੇ ਗੁਰਮੁਖੋ ਪਿਆਰੇ, ਜਦੋਂ 5 ਸਾਲ ਦੀ ਉਮਰ ਹੋਈ, 1682 ਦੇ ਵਿੱਚ ਜਨਮ ਹੁੰਦਾ, ਤੇ ਜਦੋਂ 5 ਸਾਲ ਦੀ ਉਮਰ ਹੋਈ, ਫਿਰ ਇਸੇ ਤਰ੍ਹਾਂ ਹੀ ਇਹ ਜਥਾ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲ ਫਿਰ ਸੇਵਾ ਕਰਨ ਵਾਸਤੇ ਗਏ। ਤੇ ਗੁਰਮੁਖੋ ਪਿਆਰੇ, ਉੱਥੇ ਫਿਰ ਬਾਬਾ ਦੀਪ ਸਿੰਘ ਜਿਹੜੇ ਸੀ ਬੜੀ ਸੇਵਾ ਕੀਤੀ ਤੇ ਉੱਥੇ ਹੀ ਰਹਿ ਗਏ। ਤੇ ਇਹਨਾਂ ਦੇ ਮਾਤਾ ਪਿਤਾ ਫਿਰ 40 ਦਿਨ ਸੇਵਾ ਕਰਕੇ ਵਾਪਸ ਆ ਗਏ। 12 ਸਾਲ ਤੱਕ, 12 ਸਾਲ ਦੀ ਉਮਰ ਤੱਕ ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲ ਸੇਵਾ ਕਰਦੇ ਰਹੇ। ਤੇ ਗੁਰਮੁਖੋ ਪਿਆਰਿਓ, ਚਾਰੇ ਵਿੱਦਿਆ ਪ੍ਰਾਪਤ ਕੀਤੀਆਂ। ਬਾਬਾ ਜੀਵਨ ਸਿੰਘ ਜੀ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਕੋਲੋਂ ਵਿੱਦਿਆ ਪ੍ਰਾਪਤ ਕੀਤੀ। ਨਾਲ ਬਾਬਾ ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ ਤੇ ਬਾਬਾ ਜੀਵਨ ਸਿੰਘ ਜੀ ਦੇ ਪੁੱਤਰ ਸੇਵਾ ਸਿੰਘ ਤੇ ਸੁੱਖਾ ਸਿੰਘ, ਇਹਨਾਂ ਸਾਰਿਆਂ ਨੇ ਇਹ ਵਿੱਦਿਆ ਪ੍ਰਾਪਤ ਕੀਤੀ ਹੈ। ਤੇ 12 ਸਾਲ ਬਾਅਦ ਜਦੋਂ ਵਿੱਦਿਆ ਪ੍ਰਾਪਤ ਕਰ ਲਈ ਬਾਬਾ ਦੀਪ ਸਿੰਘ ਜੀ ਨੇ, ਤੇ ਗੁਰਮੁਖੋ ਪਿਆਰਿਓ, ਉਸ ਵੇਲੇ ਫਿਰ ਗੁਰੂ ਸਾਹਿਬ ਜੀ ਨੇ ਕਿਹਾ ਕਿ ਜਾਓ, ਆਪਣੇ ਮਾਤਾ ਪਿਤਾ ਦੀ ਸੇਵਾ ਕਰੋ। ਤੇ ਗੁਰਮੁਖੋ ਪਿਆਰਿਓ, ਇਹ ਵੀ ਕਿਹਾ ਕਿ ਜਿੰਨਾ ਚਿਰ ਅਸੀਂ ਤੁਹਾਨੂੰ ਸੱਦੀਏ ਨਾ, ਓਨਾ ਚਿਰ ਤੁਸਾਂ ਸਾਡੇ ਕੋਲ ਨਹੀਂ ਆਉਣਾ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਹੈ ਤੇ ਪੰਥ ਦੀ ਸੇਵਾ ਕਰਨੀ ਹੈ ਤੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਤੇ ਗੁਰਮੁਖੋ ਪਿਆਰਿਓ, ਫਿਰ ਜੰਗ ਯੁੱਧ ਹੋਏ, ਮੁਕਤਸਰ ਸਾਹਿਬ ਦਾ ਯੁੱਧ ਹੋਇਆ ਤੇ ਗੁਰੂ ਸਾਹਿਬ ਜੀ ਸਾਬੋ ਕੀ ਤਲਵੰਡੀ ਸ੍ਰੀ ਦਮਦਮਾ ਸਾਹਿਬ ਤਖਤ ਸਾਹਿਬ ਵਿਖੇ ਪਹੁੰਚੇ ਨੇ। ਉੱਥੋਂ ਫਿਰ ਜਾ ਕੇ ਬਾਬਾ ਜੀ ਨੇ ਹੁਕਮਨਾਮਾ ਭੇਜਿਆ, ਨਾਲ ਪੰਜ ਸਿੰਘਾਂ ਨੂੰ ਹੁਕਮਨਾਮਾ ਦੇ ਕੇ ਭੇਜਿਆ, ਬਾਈ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਤੇ ਨਾਲ ਹੋਰ ਸਿੰਘ ਤਿੰਨ, ਇਹਨਾਂ ਨੂੰ ਭੇਜਿਆ ਕਿ ਜਾਓ ਪਹੂਵਿੰਡ ਜਾ ਕੇ ਬਾਬਾ ਦੀਪ ਸਿੰਘ ਜੀ ਨੂੰ ਲੈ ਕੇ ਆਓ। ਤੇ ਫਿਰ ਗੁਰਮੁਖੋ ਪਿਆਰਿਓ, ਬਾਬਾ ਦੀਪ ਸਿੰਘ ਜੀ ਆਏ, ਆ ਕੇ ਤੇ ਸਤਿਗੁਰਾਂ ਦੇ ਚਰਨਾਂ 'ਚ ਨਤਮਸਤਕ ਹੋਏ। ਤੇ ਗੁਰਮੁਖੋ ਪਿਆਰਿਓ, ਫਿਰ ਸਤਿਗੁਰਾਂ ਨੂੰ ਕਿਹਾ ਕਿ ਪਾਤਸ਼ਾਹ ਜੀ ਬਖਸ਼ੋ, ਕਿਹੜੀ ਸੇਵਾ ਬਖਸ਼ਿਸ਼ ਕਰਦੇ ਹੋ? ਤੇ ਗੁਰਮੁਖੋ ਪਿਆਰਿਓ, ਉਸ ਵੇਲੇ ਬਾਬਾ ਜੀ ਨੇ ਕਿਹਾ ਕਿ ਅਸੀਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਹਾ ਕਿ ਅਸੀਂ ਗ੍ਰੰਥ ਤਿਆਰ ਕਰਨਾ ਹੈ, ਜਿਹੜਾ ਗੁਰਮੁਖੋ ਪਿਆਰਿਓ ਆਦਿ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਤਸ਼ਾਹ ਜੀ ਦੀ ਬੀੜ ਹੈ, ਉਹ ਸਤਿਗੁਰਾਂ ਨੇ ਉੱਥੇ ਦਮਦਮਾ ਸਾਹਿਬ ਤਿਆਰ ਕੀਤੀ। ਤੇ ਗੁਰਮੁਖੋ ਪਿਆਰਿਓ, ਬਾਬਾ ਦੀਪ ਸਿੰਘ ਜੀ ਦੀ ਸੇਵਾ ਲਾਈ ਕਿ ਤੁਸੀਂ ਕਲਮਾਂ ਘੜਨੀਆਂ, ਸਿਆਹੀ ਤਿਆਰ ਕਰਨੀ ਹੈ ਤੇ ਕਾਗਜ਼ ਦਾ ਪ੍ਰਬੰਧ ਕਰਨਾ ਹੈ। ਤੇ ਲਿਖਾਰੀ ਜਿਹੜੇ ਸੀ ਉਹ ਭਾਈ ਮਨੀ ਸਿੰਘ ਜੀ ਲਾਏ। ਤੇ ਗੁਰਮੁਖੋ ਪਿਆਰਿਓ, ਇਸ ਤਰ੍ਹਾਂ ਇਹ ਬਾਬਾ ਦੀਪ ਸਿੰਘ ਜੀ ਨੂੰ ਸੇਵਾ ਬਖਸ਼ਿਸ਼ ਕੀਤੀ। ਫਿਰ ਸਤਿਗੁਰੂ ਪਾਤਸ਼ਾਹ ਜੀ ਆਪ ਨੰਦੇੜ ਨੂੰ ਸ੍ਰੀ ਹਜੂਰ ਸਾਹਿਬ ਜੀ ਨੂੰ ਚਲੇ ਜਾਂਦੇ ਤੇ ਇਹਨਾਂ ਦੀ ਸੇਵਾ ਸੰਭਾਲ ਜਿਹੜੀ ਸੀ ਉਹ ਗੁਰਮੁਖੋ ਪਿਆਰਿਓ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦੀ ਅਰਪਣ ਕਰਕੇ ਤੇ ਆਪ ਅੱਗੇ ਚਲੇ ਗਏ। ਤੇ ਇੱਥੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਕੀਤੇ। ਤੇ ਗੁਰਮੁਖੋ ਪਿਆਰਿਓ, ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਗੁਰਮੁਖੋ ਪਿਆਰਿਓ ਸੇਵਾ ਕਮਾਈ। ਤੇ ਅਖੀਰ ਤੁਸੀਂ ਆਪ ਜਾਣਦੇ ਹੀ ਹੋ, ਜਿਸ ਸਥਾਨ ਤੋਂ, ਸ਼ਹੀਦੀ ਸਥਾਨਾਂ ਤੋਂ ਗੁਰਮੁਖੋ ਪਿਆਰਿਓ ਉਹਨਾਂ ਦਾ ਨਗਰ ਕੀਰਤਨ ਉਹਨਾਂ ਦੇ ਯਾਦ ਦੇ ਵਿੱਚ ਉਹਨਾਂ ਦੇ ਜਨਮ ਦਿਹਾੜਿਆਂ ਦੀਆਂ ਖੁਸ਼ੀਆਂ ਚੱਲ ਕੇ ਆ ਰਿਹਾ। ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਿਰ ਲੱਥੇ ਤੋਂ ਲੜ ਕੇ ਤੇ ਗੁਰਮੁਖੋ ਪਿਆਰੇ ਪਰਮ ਪਦਵੀ ਪ੍ਰਾਪਤ ਕੀਤੀ ਤੇ ਆਪਣਾ ਸੀਸ ਜਿਹੜਾ ਸੀ, ਜਿਸ ਤਰ੍ਹਾਂ ਅਰਦਾਸਾ ਸੋਧਿਆ ਸੀ, ਅਰਦਾਸੇ ਦੇ ਮਾਣ ਨੂੰ ਗੁਰਮੁਖ ਰੱਖਦੇ ਹੋਏ ਆਪਣਾ ਸੀਸ ਜਿਹੜਾ ਸੀ ਉਹ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਪਣ ਕੀਤਾ। ਇਹ ਉਹਨਾਂ ਦਾ ਇਤਿਹਾਸ ਹੈ ਗੁਰਮੁਖੋ ਪਿਆਰਿਓ। ਤੇ ਇਹਨਾਂ ਦੀਆਂ ਜੀਵਨੀਆਂ ਤੋਂ ਆਪਾਂ ਨੂੰ ਵੀ ਗੁਰਮੁਖੋ ਪਿਆਰਿਓ ਸਿੱਖਿਆ ਲੈਣੀ ਬਣਦੀ ਹੈ। ਜੇ ਆਪਾਂ ਅੱਜ ਨਗਰ ਕੀਰਤਨ ਉਹਨਾਂ ਦੇ ਜਨਮ ਦਿਹਾੜਿਆਂ ਦੀਆਂ ਖੁਸ਼ੀਆਂ 'ਚ ਕੱਢ ਰਹੇ ਹਾਂ, ਸਜਾ ਰਹੇ ਹਾਂ, ਹਾਜ਼ਰੀਆਂ ਭਰ ਰਹੇ ਹਾਂ, ਤੇ ਆਪਾਂ ਨੂੰ ਵੀ ਇਹ ਉਹਨਾਂ ਦੀਆਂ ਜੀਵਨੀਆਂ ਤੋਂ ਸਿੱਖਿਆ ਲੈਣੀ ਬਣਦੀ ਹੈ ਕਿ ਅਸੀਂ ਵੀ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਤੇ ਆਪਣੇ ਜਨਮਾਂ ਨੂੰ ਸਵਾਰਨਾ ਕਰੀਏ। ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨ। ਸਤਿਗੁਰਾਂ ਦਾ ਸ਼ੁਕਰਾਨਾ ਧੰਨਵਾਦ। ਵਿਚਾਰ ਕਰਦਿਆਂ, ਇਤਿਹਾਸ ਬੋਲਦਿਆਂ ਕਈ ਤਰ੍ਹਾਂ ਦੀਆਂ ਭੁੱਲਾਂ ਤਰੁੱਟੀਆਂ ਗਲਤੀਆਂ ਹੋ ਜਾਂਦੀਆਂ। ਸਤਿਗੁਰ ਪਾਤਸ਼ਾਹ ਜੀ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੋਈਆਂ ਭੁੱਲਾਂ ਦੀ ਮਾਫੀ। ਤੇ ਆਖਰ ਦੇ ਵਿੱਚ ਇਹ ਹੀ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਮੁਖੋ ਪਿਆਰਿਓ, ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਤੇ ਆਪਣੇ ਜਨਮਾਂ ਨੂੰ ਸਵਾਰਨਾ ਕਰੋ। ਸਤਿਗੁਰਾਂ ਦੇ ਦੱਸੇ ਹੋਏ ਰਸਤੇ ਤੇ ਚੱਲੋ, ਬਾਣੀ ਤੇ ਬਾਣੇ ਦੇ ਧਾਰਨੀ ਹੋਵੋ। ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਤਿਗੁਰ ਪਾਤਸ਼ਾਹ ਜੀ ਸੁਮੱਤ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਆਉਣ ਵਾਲਾ ਸਮਾਂ ਚੜ੍ਹਦੀ ਕਲਾ ਦਾ ਲਿਆਉਣ। ਇਹਨਾਂ ਕੈਮਰੇ ਵਾਲਿਆਂ ਨੂੰ ਵੀ ਪਾਤਸ਼ਾਹ ਜੀ ਚੜ੍ਹਦੀ ਕਲਾ ਬਖਸ਼ਣ, ਸੁਮੱਤ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਹਰ ਮੈਦਾਨੋਂ ਫਤਿਹ ਕਰਨ। ਪਾਤਸ਼ਾਹ ਜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਹੀ ਇਹ ਸੇਵਾ ਕਮਾਉਂਦੇ ਰਹਿਣ, ਪਾਤਸ਼ਾਹ ਜੀ ਕਿਰਪਾ ਕਰਨ। ਇਹ ਇੱਕ ਜਰੀਆ ਹੈ ਗੁਰਮੁਖੋ ਪਿਆਰਿਓ ਪ੍ਰਚਾਰ ਕਰਨ ਦਾ। ਪ੍ਰੈਸ ਦਾ ਵੀ ਧੰਨਵਾਦ ਇਹਨਾਂ ਦਾ, ਸਤਿਗੁਰ ਪਾਤਸ਼ਾਹ ਜੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਸੁਮੱਤ ਬਖਸ਼ਣ। ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਗੁਰਬਾਰੇ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਧ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਦੇਗ ਤੇਗ ਫਤਿਹ ਤੇਰੇ ਖਾਲਸੇ ਦੀ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।